ਜੀ ਸਰ ਅਜ ਇੱਕ ਵਾਰ ਮੁਰਤੋਂ ਰਾਤ ਸਮੇਂ ਹੁਸ਼ਾਕੁਰ ਸ਼ਹਿਰ ਦਾ ਤੁਹਾਡੇ ਵੱਲੋਂ ਵਿਜ਼ਿਟ ਕੀਤਾ ਜਾ ਰਿਹਾ ਜੀ ਕੀ ਕਰਾਂਗੇ ਜੀ ਜਿਵੇਂ ਕਿ ਤੁਹਾਨੂੰ ਪਤਾ ਹੈਗਾ ਕਿ ਹੁਣ ਦੂਜੀ ਦਿਨਾਂ ਚ ਜਿਹੜਾ ਹੈਗਾ 15 ਅਗਸਤ ਦਾ ਆਪਣਾ ਸੈਲੀਬ੍ਰੇਸ਼ਨ ਆਉਣ ਵਾਲਾ ਹੈਗਾ ਤੇ 15 ਅਗਸਤ ਨੂੰ ਧਿਆਨ ਚ ਰੱਖਦੇ ਹੋਵੇ ਜਿਹੜਾ ਹੈਗਾ ਸਪੈਕਸ ਸਰਵੈਸ ਤੋਂ ਨੂੰ ਹੋਰ ਚੱਕ ਚੋਪਣ ਕੀਤਾ ਗਿਆ ਹੈ ਜਿਦੇ ਵਿੱਚ ਸਵੇਰੇ ਰੈਂਡਮ ਚੈਕਿੰਗ ਸਰਪ੍ਰਾਈਜ਼ ਚੈਕਿੰਗ ਸ਼ਾਮ ਨੂੰ ਸਰਪ੍ਰਾਈਜ਼ ਚੈਕਿੰਗ ਸਨਾਈਟ ਡੋਮੀਨੇਸ਼ਨ ਡਿਨਰ ਰੇਟਸ ਵਗੈਰਾ ਜਿਹੜੇ ਸਸਪੈਕਟ ਹੈਗੇ ਹੋਰ ਸਾਰਾ ਜਿਵੇਂ ਕਿ ਅੱਜ ਆਪਣਾ ਆਪਰੇਸ਼ਨ ਸੀਲ 7 ਸੀਗਾ ਜਿਹਦੇ ਵਿੱਚ ਸਵੇਰੇ 7 ਤੋਂ ਲੈ ਕੇ ਦੁਪਹਿਰੇ 1 ਵਜੇ ਤੱਕ ਆਪਾਂ ਸਾਰੇ ਇੰਟਰ ਸਟੇਟ ਨਾਕੇ ਜਿਹੜੇ ਹੈਗੇ ਆਪਣੇ 11 ਨਾਕੇ ਮਾਰਸ਼ਲਪੁਰੇਸ਼ ਤੋਂ ਨਾਲ ਲੱਗਦੇ ਉਹਨਾਂ ਤੇ ਚੰਗੀ ਨਾਕਾਬੰਦੀ ਕੀਤੀ ਜਿਸੇ ਕੀ ਸਿਮਿਲਰਲੀ ਜਿਹੜਾ ਹੈਗਾ ਹੁਣ ਸ਼ਾਮ ਦਾ ਟਾਈਮ ਜਿਹੜਾ ਹੈਗਾ ਆਪਾਂ ਪੂਰੇ ਸ਼ਹਿਰ 'ਚ ਟਰਾਸਪੋਰਟ ਲਈ ਸਪੈਸ਼ਲ ਚੈਕਿੰਗ ਮਹਿੰਦੀ ਚਲਾਈ ਰਹੀ ਹੈ ਜਿਹਦੇ ਵਿੱਚ 6 ਵਜੇ ਤੋਂ ਲੈ ਕੇ 11 ਵਜੇ ਤੱਕ ਚੈਕਿੰਗ ਚੱਲੇਗੀ ਤੇ ਇਸ ਸਾਰੇ ਗਸ਼ਟ ਅਫਸਰ ਸਪਨੇ ਜੀਓ ਸਹਾਬਾਨ ਐਸ ਐਚਓ ਚੌਕੀਆਂ ਚਾਦੇ ਆਪਣੇ ਆਪਣੇ ਏਰੀਆ ਚ ਨਾਕਾਬੰਦੀ ਕਰਕੇ ਸਪੈਸ਼ਲ ਚੈਕ ਚਲਾ ਰਹੇ ਠੀਕ ਹੈ ਇਸ ਤੋਂ ਬਾਅਦ ਰਾਤ ਚ ਜਿਹੜਾ ਹੈਗਾ ਇੱਕ ਗਸ਼ਟ ਅਫਸਰ ਦੀ ਨਿਗਰਾਨੀ ਹੋਏ ਚਾਰ ਇਨਸਪੈਕਟਰ ਸਬ ਇਨਸਪੈਕਟਰ ਦੀ ਨਿਗਰਾਨੀ ਕੀਤਾ ਹੈਗਾ ਪੂਰੇ ਸ਼ਹਿਰ ਚ 30 30 ਪਲਸ ਨਾਕਾ ਜਿਹੜਾ ਹੈਗਾ ਤਾਂ ਨਾਈਟ ਡੋਮੀਨੇਸ਼ਨ ਦੇ ਹੋਣਗੇ ਜਿਹੜੇ ਪੁਛਵਾ ਚ ਮੋਬਾਈਲ ਨਾਤੇ ਵੀ ਹੁੰਦੇ ਹੈਗੇ ਜਿਵੇਂ ਥਾਂ ਬਦਲ ਬਦਲ ਕੇ ਸਰਪ੍ਰਾਈਜ਼ ਨਾਤਾ ਬੰਦੀ ਕਰਕੇ ਆਪਣਾ ਚੈਕਿੰਗ ਕਰਦੇ ਹੈਗੇ ਇਸ 15 ਅਗਸਤ ਨੂੰ ਧਿਆਨ ਚ ਰੱਖਦੇ ਹੋ ਸੁਰੱਖਿਆ ਵਿਵਸਥਾ ਨੂੰ ਪੂਰਾ ਚਾਰਚੋਂ ਬੰਦ ਕੀਤਾ ਗਿਆ ਹੈਗਾ ਤੇ ਚੈਕਿੰਗ ਚੱਲ ਰਹੀ ਹੈ ਸਰ ਆਮ ਤੌਰ ਤੇ ਦੇਖਿਆ ਜਾਂਦਾ ਕਿ ਜਦੋਂ 15 ਅਗਸਤ ਦਾ ਦਿਹਾੜਾ ਹੁੰਦਾ ਜਾਂ ਰਿਪਬਲਿਕ ਡੇ 26 ਜਨਵਰੀ ਹੁੰਦੀ ਹੈ ਤਾਂ ਹਾਈ ਅਲਰਟ ਜਿਹੜਾ ਸੂਬੇ ਭਰ ਦੇ ਵਿੱਚ ਜਿਹੜਾ ਜਾਰੀ ਕਰ ਦਿੱਤਾ ਜਾਂਦਾ ਕਿਉਂਕਿ ਆਈਐਸ ਆਈਐਸਾਈ ਏਜੰਸੀਸ ਵੀ ਸਰਗਰਮ ਹੋ ਜਾਂਦੀਆਂ ਨੇ ਤਾਂ ਰਾਤ ਸਮੇਂ ਤੁਹਾਡੇ ਵੱਲੋਂ ਵੀ ਵਿజిਟ ਕੀਤਾ ਜਾ ਰਿਹਾ ਤੇ ਕੋਈ ਸਪੈਸ਼ਲ ਫੋਰਸ ਵੀ ਜਾ ਰਿਹਾ ਤਰ ਤਰ੍ਹਾਂ ਕੀਤਾ ਹੈ ਹਾਂਜੀ ਆਪਣੇ ਕੋਲੇ ਜਿੱਦਾਂ ਪੀਪੀ ਦਾ ਕੰਪੋਨੈਂਟ ਵੀ ਆਪਣੇ ਕੋਲੇ ਹੈਗਾ ਏਆਰਪੀ ਟੀਮਸ ਵਗੈਰਾ ਆਪਣੇ ਕੋਲੇ ਦੇਦੀਆਂ ਉਸ ਤੋਂ ਇਲਾਵਾ ਇਦਾਂ ਜਦੋਂ ਜਦੋਂ ਆ ਕੇ ਦਿਨ ਨਜ਼ਦੀਕ ਆਉਂਦਾ ਹੈਗਾ ਉਦੋਂ ਹੋਰ ਐਡੀਸ਼ਨਲ ਫੋਰਸ ਵੀ ਮੈਨੂੰ ਲੈ ਜਾਂਦੇ ਆ ਉਸ ਤੋਂ ਇਲਾਵਾ ਆਪਣੇ ਜ਼ਿਲੇ ਦੀ ਫੋਰਸ ਵੀ ਜਿਹੜਾ ਹੈਗਾ ਆਪਾਂ ਅ ਵੱਤੋਂ ਵੱਤ ਜਿਹੜਾ ਇਸ ਖਾਸ ਚੈਕਿੰਗ ਮੁਹਿੰਮ ਚ ਇਨਵੋਲ ਕਰਕੇ ਸੁਰੱਖਿਆ ਵਿਵਸਥਾ ਨੂੰ ਹੋਰ ਮੁਸਤਫਦ ਕਰਦੇ ਹਾਂ ਤੇ ਆ ਸਾਰੀ ਚੀਜ਼ ਚ ਰਹੇਗਾ ਕਿਉਂਕਿ ਬਹੁਤ ਇੰਪੋਰਟੈਂਟ ਆਪਣਾ ਦਿਨ ਹੁੰਦਾ ਹੈਗਾ 15 ਅਗਸਤ ਤੇ 26 ਜਨਵਰੀ ਤੋਂ ਇਸ ਲਈ ਕਰਾਂ ਤੇ ਸੁਰੱਖਿਆ ਵਿਵਸਥਾ ਬੇਸ਼ਲੀ ਆਪਾਂ ਉਸ ਲੈਵਲ ਦੀ ਕਰਕੇ ਤੇ ਇਹ ਯਕੀਨੀ ਬਣਾਨੇ ਆ ਕਿ ਕੋਈ ਵੀ ਲਾ ਨੋਡਰ ਇਸ਼ੂ ਜਾਂ ਕੋਈ ਵੀ ਕ੍ਰਾਈਮ ਇਨਸੀਡੈਂਟ ਜਾਂ ਕੋਈ ਵੀ ਸੁਰੱਖਿਆ ਤੋਂ ਲੈ ਕੇ ਕੋਈ ਇਸ਼ੂ ਨਾ ਹੋ ਜੀ ਸਰ 5 ਅਗਸਤ ਤੋਂ ਲੈ ਕੇ 14 ਅਗਸਤ ਤੱਕ ਮਾਤਾ ਚੰਤਪੂਰ ਜੀ ਦੇ ਮੇਲੇ ਸ਼ੁਰੂ ਹੋਣ ਜਾ ਰਹੇ ਨੇ ਸੋ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਆ ਜਿਹੜੀ ਉਹਨਾਂ ਤਮਸਤਕ ਹੋਣ ਦੇ ਲਈ ਜਾਂਦੀ ਹੈ ਤਾਂ ਇੱਕ ਵੱਡਾ ਚੈਲੰਜ ਜਿਹੜਾ ਪੁਲਿਸ ਪ੍ਰਸ਼ਾਸਨ ਲਈ ਹੁੰਦਾ ਹੈ ਖਾਸ ਕਰਕੇ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਸੇਫਟੀ ਪਰਪਸ ਐਂਡ ਟ੍ਰੈਫਿਕ ਰੂਟਸ ਨੂੰ ਲੈ ਕੇ ਪਰ ਜੀ ਉਹ ਵੀ ਬੜਾ ਇੱਕ ਆਪਣੇ ਵਾਸਤੇ ਬੜਾ ਦਿਹਾੜਾ ਹੁੰਦਾ ਹੈਗਾ ਜਿੱਦੇ ਵਿੱਚ ਲੰਬਾ ਕਾਫੀ ਸਮਾਂ ਹੁੰਦਾ ਹੈਗਾ ਲਗਭਗ 10 ਦਿਨ ਮੇਲਾ ਚੱਲਣਾ ਹੈ ਤੇ ਇਹਦੇ ਸੰਬੰਧ ਵਿੱਚ ਰੂਟ ਡਾਇਵਰਜਨ ਪਲਾਨ ਵੀ ਆਪਣਾ ਬਣਾ ਲਿਆ ਹੈਗਾ ਜਿਹੜਾ ਤੜ ਨਾਲ ਡਿਟੇਲਸ ਸਾਂਝਾ ਕਰ ਦਾਂਗੇ ਅਸੀਂ ਨਾਲ ਪੁਲਿਸ ਦਾ ਡਿਪਲॉयਮੈਂਟ ਪਲਾਨ ਵੀ ਲਗਭਗ 350 ਤੋਂ ਜ਼ਿਆਦਾ ਪੁਲਿਸ ਮੁਲਾਜ਼ਮਾਂ ਦਾ ਤੇ ਦਿਨ ਦੀ ਗਿਣਤੀ ਚ ਅਸੀਂ ਉੱਥੇ ਲਾਵਾਂਗੇ ਜਿਹਦੇ ਵਿੱਚ ਟ੍ਰੈਫਿਕ ਮੁਲਾਜ਼ਮ ਵੀ ਹੋਣਗੇ ਨਾਲ ਚੈਕਿੰਗ ਵਾਲੇ ਮੁਲਾਜ਼ਮ ਨਾਕਾਬੰਦੀ ਤੇ ਵੀ ਹੋਣਗੇ ਪੈਟਰੋਲਿੰਗ ਪਾਰਟੀਆਂ ਵੀ ਹੋਣਗੀਆਂ ਕਯੂਆਰਟੀ ਟੀਮ ਵੀ ਹੋਏਗੀ ਡਾਇਵਰਟੈਂਸ ਪਲਾਨ ਵੀ ਅਸੀਂ ਇੰਪਲੀਮੈਂਟ ਕਰਾਵਾਂਗੇ ਗੈਸਟਰ ਰੈਂਕ ਦੀ ਨਿਗਰਾਨੀ ਪੈਡ ਜਿਹੜਾ ਹੈਗਾ ਉੱਤੇ ਸਾਰਾ ਸੰਪਰਕ ਜੁਕ ਹੋਏਗਾ ਪਲੱਸ ਜਿਹੜਾ ਹੈਗਾ ਉਹ ਸਾਰੀ ਜਿਹੜੀ ਲੰਗਰ ਕਮੇਟੀ ਲਈ ਉਹਨਾਂ ਨਾਲ ਵੀ ਇੱਕ ਮੀਟਿੰਗ ਹੋ ਚੁੱਕੀ ਹੈ ਯੂਨੀਅਨ ਮੀਟਿੰਗ ਜਦੋਂ ਮੇਲਾ ਸਾਲੋਂੋਂ ਪਹਿਲਾਂ ਕੀਤੀ ਗਈ ਸਾਰਾ ਕੋਆਰਡੀਨੇਟ ਕਰਕੇ ਆ ਯਕੀਨੀ ਬਣਾਵਾਂਗੇ ਕਿ ਦੇਰੇ ਵੀ ਸ਼ਰਧਾਲੂ ਮਾਤਾ ਜੀਨਾਂ ਤੇ ਮੇਲੇ ਤੇ ਰੱਖਣ ਜਾਣਗੇ ਉਹਨਾਂ ਨੂੰ ਗੱਟ ਤੋਂ ਘਟ ਜਿਹੜਾ ਹੈਗਾ ਤਕਲੀਫ ਜਾਂ ਮੁਸ਼ਕਿਲ ਕੋਈ ਸਾਹਮਣੇ ਆਏ। ਤਾਂ ਸਰ ਜਿਹੜਾ ਕਿ ਵਨਵੇ ਕੀਤਾ ਗਿਆ ਹੁਸ਼ਿਆਰਪੁਰ ਤੋਂ ਚਿੰਤਪੁਰ ਨੇ ਨੂੰ ਲੈ ਕੇ ਤਾਂ ਉਸ ਤੋਂ ਬਾਅਦ ਜਦੋਂ ਚਿੰਤਪੁਰ ਨੇ ਤਵਾਨ ਕੇ ਵਾਇਆ ਉਹਨਾਂ ਹੋਵੇਗੀ ਵਾਪਸੀ। ਹਾਂਜੀ ਹਾਂਜੀ ਉਹ ਵਾਇਆ ਉਹਨਾਂ ਹੋਏਗਾ ਉਹ ਡੇਸ ਤਾਂ ਅਸੀਂ ਸ਼ੇਅਰ ਕਰ ਦੇਵਾਂਗੇ ਜਿਸ ਟਾਈਮ ਤੇ ਜ਼ਿਆਦਾ ਪੀਕ ਟ੍ਰੈਫਿਕ ਹੋਏਗਾ ਉਹ 3 ਦਿਨ ਜਿਹੜਾ ਹੈਗਾ ਉਹ ਵਨਵੇ ਰਹੇਗਾ। ਉਸ ਤੋਂ ਇਲਾਵਾ ਕੋਈ ਲੋੜ ਮੁਤਾਬਕ ਜੜਾ ਹੈਗਾ ਉਹ ਕੋਆਰਡੀਨੇਟ ਕਰਕੇ ਹਿਮਾਚਲ ਪੁਲਿਸ ਦੇ ਨਾਲ ਤੇ ਆਪਣੀ ਪੁਲਿਸ ਨੂੰ ਆਰਡਰ ਕਰਕੇ ਉਹ ਵਨ ਵੇ ਨੂੰ ਇਨਫੋਰਸ ਕਰਵਾਵਾਂਗੇ ਤੇ ਸਰ ਸਪੈਸ਼ਲ ਨਾਕੇ ਕਿੰਨੇ ਲਗਾਏ ਜਾ ਰਹੇ ਨੇ ਇਸ ਮੇਲੇ ਦੌਰਾਨ ਇਹਦੇ ਵਿੱਚ ਪੂਰੇ ਮੇਲੇ ਦੇ ਦੌਰਾਨ ਜਿਹੜਾ ਹੈਗਾ ਉਹ 10 ਤੋਂ ਜ਼ਿਆਦਾ ਨਾਕੇ 24 ਘੰਟਿਆਂ ਵਾਸਤੇ ਰਹਿਣਗੇ ਤੇ ਜਰੂਰਤ ਮੁਤਾਬਕ 10 ਤੋਂ 14 ਜਾਂ ਜਿਹੜਾ ਹੈਗੇ 15 ਨਾਕੇ ਉਹ ਮੋਬਾਈਲ ਨਾਕੇ QRT ਟੀਮਸ ਤੇ ਉਹ ਸਾਰੇ ਹੋਣਗੇ ਬਟ 10 ਨਾਕੇ ਜਿਹੜੇ ਹੈਗੇ 24 ਘੰਟੇ ਆਪਣੇ ਉਸ ਪੂਰੇ ਰੂਟ ਤੇ ਇਸ ਦੌਰਾਨ ਸਰ ਇੱਕ ਜਿਹੜਾ ਮੁੱਖ ਵਿਸ਼ਾ ਵੇਖਣ ਨੂੰ ਆਉਂਦਾ ਕਿ ਹੁੱਲੜ ਬਾਸ ਨੌਜਵਾਨ ਜਿਹੜੇ ਉਹ ਮੋਟਰਸਾਈਕਲਾਂ ਤੇ ਸਟੈਂਡਰਡ ਦੇ ਨਾਲ ਇਹ ਚੰਗਿਆੜੇ ਕੱਢਦੇ ਨੇ ਆ ਕੱਢਦੇ ਨੇ ਤਾਂ ਹੁੱਲੜਬਾਜ਼ੀ ਤੇ ਨਿਕਲ ਕੱਸਣ ਲਈ ਕੀ ਕਦਮ ਸਰ ਦੇਖੋ ਕੋਈ ਵੀ ਜਿਹੜਾ ਇੱਕ ਧਾਰਮਿਕ ਧੜਾ ਹੈਗਾ ਬੜਾ ਸੈਂਸਿਟਿਵ ਤੇ ਬੜਾ ਇਮੋਸ਼ਨਲ ਲੋਕਾਂ ਦੇ ਨਾਲ ਜੁੜਿਆ ਹੋਇਆ ਹੈਗਾ ਲੋਕ ਬੜੇ ਸ਼ਰਧਾ ਭਾਵ ਦੇ ਨਾਲ ਜਿਹੜਾ ਹੈਗਾ ਮਾਤਾ ਚਿੰਨਪੂਣੀ ਤੇ ਮੁੱਖਾ ਟੇਕਨ ਜਾਂਦੇ ਹੈਗੇ ਦਰਸ਼ਨ ਕਰਨ ਜਾਂਦੇ ਹੈਗੇ ਉਸ ਟਾਈਮ ਜੇਕਰ ਕੋਈ ਸ਼ਰਾਬਤੀ ਅੰਸਰ ਜਾਂ ਜਿਹੜਾ ਕੋਈ ਇਸ ਤਰੀਕੇ ਦੀ ਹਰਕਤ ਕਰਦਾ ਹੈਗਾ ਜਿਹੜਾ ਕੋਈ ਹੁੱਲੜਬਾਜ਼ੀ ਜਾਂ ਲੋਕਾਂ ਨੂੰ ਜਿਹਦੇ ਤੇ ਸ਼ਾਂਤੀਪੂਰਨ ਤਰੀਕੇ ਨਾਲ ਆਪਣਾ ਯਾਤਰਾ ਕਰਨ ਤੋਂ ਤਕਲੀਫ ਹੋਏਗੀ ਤੇ ਉਸ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ ਕੋਈ ਹੁਲੜਬਾਜੀ ਜਾਂ ਕੋਈ ਲਾਊਡ ਮਿਊਜ਼ਿਕ ਜਾਂ ਕੋਈ ਇਸ ਤਰੀਕੇ ਦਾ ਜਦੋਂ ਧਾਰਮਿਕ ਮਾਹੌਲ ਹੈਗਾ ਤੇ ਉਹਦੇ ਵਿੱਚ ਡਿਸਟਰਬ ਕਰਨ ਵਾਲਾ ਕੋਈ ਮਿਊਜ਼ਿਕ ਜਾਂ ਤੇਜ਼ ਡਰਾਈਵਿੰਗ ਰੈਸ਼ ਡਰਾਈਵਿੰਗ ਉਹ ਕਿਸੇ ਨੂੰ ਅਲਾਉ ਨਹੀਂ ਕਰਦੇ